ਪਿਛਲੇ 4.5 ਸਾਲਾਂ 'ਚ ਕਿਹਨੇ ਲੁੱਟਿਆ ਭਾਈ ਜਗਰਾਉਂ ਦਾ ਪੈਸਾ? ਨਗਰ ਕੌਂਸਲ ਭ੍ਰਿਸ਼ਟ ਹੋ ਚੁੱਕੀ ਆ। ਆ ਏਡੇ ਏਡੇ ਅਫਸਰ, ਐਸਡੀਐਮ ਸਾਹਿਬ ਅੱਖਾਂ ਮੀਚੀ ਬੈਠੇ ਆ, ਏਡੀਸੀ ਸਾਹਿਬ ਅੱਖਾਂ ਮੀਚੀ ਬੈਠੇ ਆ। ਪੈਸਾ ਆ ਜਿਹੜੇ ਅਫਸਰ ਅੰਦਰ ਬੈਠੇ ਨੇ, ਤਨਖਾਹਾਂ ਲੈਂਦੇ ਨੇ, ਜਿੰਨੇ ਮੁਲਾਜ਼ਮ ਨੇ, ਇਹ ਤੁਹਾਡੇ ਪੈਸੇ ਨੇ ਤਨਖਾਹ ਲੈਂਦੇ ਆ। ਜੇ ਚਾਹੁੰਦੇ ਹੋ ਇਨਸਾਫ ਹੋਵੇ, ਜਗਰਾਉਂ ਨੂੰ ਤਰੱਕੀ ਮਿਲੇ, ਤਾਂ ਇਹਨਾਂ 23 ਚੋਂ ਕਿਸੇ ਇੱਕ ਨੂੰ ਵੋਟ ਨਾ ਪਾਇਓ। ਨੇ ਪੂਰੇ ਪੰਜਾਬ ਨੂੰ ਇਹਨਾਂ ਨੇ ਲੁੱਟ ਕੇ ਖਾ ਲਿਆ। ਆ ਹੁਣ 92 ਆਏ ਸੀ, ਇਹ ਵੀ ਉਹਨਾਂ ਵਰਗੇ ਚੋਰ ਨਿਕਲੇ, ਸਾਨੂੰ ਕਿਸੇ ਤੋਂ ਕੋਈ ਡਰ ਨਹੀਂ।
ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਜਗਰਾਉਂ ਦੇ ਵਿੱਚ ਨਗਰ ਕੌਂਸਲ ਜਗਰਾਉਂ ਦੇ ਖਿਲਾਫ ਇੱਕ ਵੱਡਾ ਧਰਨਾ ਲੱਗਿਆ ਸੀ, ਜਿੱਥੇ ਇਨਸਾਫ ਪਸੰਦ ਲੋਕ ਪਹੁੰਚੇ ਸੀ। ਗੱਲ ਕੀ ਹੈ, ਜਗਰਾਉਂ ਦੀ ਦੁਰਦਸ਼ਾ ਸੁਧਾਰਨ ਵਾਸਤੇ, ਸਾਰੇ ਮਸਲੇ ਹੱਲ ਕਰਵਾਉਣ ਵਾਸਤੇ ਇਹ ਧਰਨਾ ਲਗਾਇਆ ਗਿਆ ਸੀ।
ਦੇਸ਼ ਪੰਜਾਬ ਦੇ ਇਤਿਹਾਸਕ ਨਗਰ ਜਗਰਾਉਂ ਦੇ ਵਾਸੀਓ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਾਣਬੁੱਝ ਕੇ ਕੁਝ ਕੌਂਸਲਰਾਂ ਦੁਆਰਾ ਜੋ ਸਾਡੇ ਧਰਨੇ ਦੇ ਵਿੱਚ ਖਲਲ ਪਾਇਆ ਗਿਆ, ਉਹ ਬੇਹੱਦ ਸ਼ਰਮਨਾਕ ਆ। ਨਗਰ ਕੌਂਸਲ ਭ੍ਰਿਸ਼ਟ ਹੋ ਚੁੱਕੀ ਆ। ਆ ਏਡੇ ਏਡੇ ਅਫਸਰ, ਐਸਡੀਐਮ ਸਾਹਿਬ ਅੱਖਾਂ ਮੀਚੀ ਬੈਠੇ ਆ, ਏਡੀਸੀ ਸਾਹਿਬ ਅੱਖਾਂ ਮੀਚੀ ਬੈਠੇ ਆ। ਕੀ ਗੱਲ, ਇਹਨਾਂ ਨੂੰ ਦੀਂਹਦਾ ਨਹੀਂ ਸ਼ਹਿਰ ਦਾ ਕੀ ਹਾਲ ਆ ਬਈ? ਅੱਜ ਜਿੰਨੇ ਲੋਕ ਇੱਥੇ ਆਏ ਆ, ਉੱਥੇ ਜਾਣਬੁੱਝ ਕੇ ਸਾਡਾ ਧਰਨਾ ਚੁਕਾਇਆ ਗਿਆ, ਜਾਣਬੁੱਝ ਕੇ ਖਲਲ ਪਾਇਆ ਗਿਆ। ਜਿਹੜੇ ਕੌਂਸਲਰ ਸਾਹਿਬ ਉੱਥੇ ਆਏ ਸੀ, ਉੱਥੇ ਸਮਾਂ ਨਹੀਂ ਮਿਲ ਪਾਇਆ ਕਿਉਂਕਿ ਹੱਲਾ ਹੋ ਗਿਆ। ਉਹਨਾਂ ਨੂੰ ਅੱਜ ਮੀਡੀਆ ਦੇ ਜ਼ਰੀਏ, ਸਾਡੇ ਫੇਸਬੁੱਕ ਪੇਜਾਂ ਦੇ ਜ਼ਰੀਏ ਪੁੱਛਣਾ ਚਾਹੁੰਦਾ, ਪਿਛਲੇ 4.5 ਸਾਲਾਂ 'ਚ ਕਿਹਨੇ ਲੁੱਟਿਆ ਭਾਈ ਜਗਰਾਉਂ ਦਾ ਪੈਸਾ? ਦੱਸੋ ਤੁਸੀਂ, ਪੈਸਾ ਕਿੱਥੇ ਲਾਇਆ ਵਾ? ਇੰਨੇ ਨੇ ਫੰਡ ਕਿੱਥੇ ਲਾਏ ਆ? ਕਿਹਨੇ ਆਹ 33 ਕਰੋੜ ਰੁਪਈਆ ਜਿਹੜਾ ਖਾੜੇ ਵਾਲੀ ਨਹਿਰ ਤੋਂ ਪਾਣੀ ਵਾਲੀ ਪਾਈਪ ਪਾ ਕੇ ਸਾਡੇ ਜਗਰਾਉਂ ਦਾ ਵੇਸਟ ਕੀਤਾ? ਉਹ ਪੈਸਾ ਆ ਜਿਹੜੇ ਅਫਸਰ ਅੰਦਰ ਬੈਠੇ ਨੇ, ਤਨਖਾਹਾਂ ਲੈਂਦੇ ਨੇ, ਜਿੰਨੇ ਮੁਲਾਜ਼ਮ ਨੇ, ਇਹ ਤੁਹਾਡੇ ਪੈਸੇ ਨੇ ਤਨਖਾਹ ਲੈਂਦੇ ਆ। ਤੁਸੀਂ ਸਵੇਰੇ ਉੱਠ ਕੇ ਚਾਹ ਪੀਂਦੇ ਹੋ, ਉਹ ਤੇ ਟੈਕਸ ਦਿੰਦੇ ਹੋ। ਗੱਡੀ 'ਚ ਇੱਥੇ ਆਏ ਆ, ਮੋਟਰਸਾਈਕਲ ਤੇ ਆਏ ਆ, ਪੈਟਰੋਲ ਪਵਾਇਆ, ਟੈਕਸ ਦਿੱਤਾ, ਹਰ ਇੱਕ ਚੀਜ਼ ਤੇ ਤੁਸੀਂ ਟੈਕਸ ਦਿੰਦੇ ਹੋ। ਅੱਜ ਇਹ ਲੁਟੇਰੇ ਜਗਰਾਉਂ ਨੂੰ ਲੁੱਟ ਕੇ ਅੱਜ ਸਾਡੇ ਧਰਨੇ 'ਚ ਖਲਲ ਪਾਉਂਦੇ ਆ। ਮੈਨੂੰ ਕਿਸੇ ਤੋਂ ਕੋਈ ਡਰ ਨਹੀਂ, ਸਾਰਿਆਂ ਨੂੰ ਕਹਿ ਦੇਣਾ ਚਾਹੁੰਦਾ, ਕੋਈ ਵੱਡਾ ਹੋਊਗਾ, ਕੋਈ ਛੋਟਾ ਹੋਊਗਾ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਲੁੱਟਿਆ ਹਰੇਕ ਨੇ ਆ ਬਾਈ। ਸੋ ਹੁਣ ਉੱਥੇ ਨਹੀਂ, ਫਿਰ ਵੀ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ, 6 ਮਹੀਨੇ ਰਹਿ ਗਏ, ਮੇਰੇ ਤੋਂ ਪਹਿਲੇ ਬੋਲਦਾ ਬੁਲਾਰਿਆਂ ਨੇ ਦੱਸਿਆ, ਜੇ ਚਾਹੁੰਦੇ ਹੋ ਇਨਸਾਫ ਹੋਵੇ, ਜਗਰਾਉਂ ਨੂੰ ਤਰੱਕੀ ਮਿਲੇ, ਤਾਂ ਇਹਨਾਂ 23 ਚੋਂ ਕਿਸੇ ਇੱਕ ਨੂੰ ਵੋਟ ਨਾ ਪਾਇਓ। ਵੋਟ ਪਾਉਣ ਦਾ ਛੱਡੋ, ਦਿਲ ਹੀ ਨਾ ਚੜ੍ਹਨ ਦਿਓ। ਆਪਦੇ ਨਵੇਂ ਮੁੰਡੇ ਚੁਣੋ ਤਾਂ ਜੋ ਆਪਾਂ ਸ਼ਹਿਰ ਦਾ ਵਿਕਾਸ ਕਰਾ ਸਕੀਏ। ਅਫਸਰਾਂ ਨੂੰ ਬੇਨਤੀ ਬਈ, ਤੁਸੀਂ ਇੱਥੇ ਅਫਸਰ ਲਾਏ ਹੋ, ਸਾਡੇ ਪੈਸਿਆਂ ਦੀਆਂ ਤਨਖਾਹਾਂ ਲੈਂਦੇ ਹੋ, ਜੇ ਜਗਰਾਉਂ ਲੱਗੇ ਹੋ ਤਾਂ ਜਗਰਾਉਂ ਵਾਸੀਆਂ ਦੀਆਂ ਮੁਸ਼ਕਲਾਂ ਦਾ ਹੱਲ ਕਰੋ। ਸਾਡੇ ਰਾਏਕੋਟ ਰੋਡ ਦਾ ਹੱਲ ਕਰੋ, ਕੱਚਾ ਮਲਕ ਰੋਡ, ਸਾਰੀਆਂ ਮੁਸ਼ਕਲਾਂ ਖੰਨਾ ਜੀ ਨੇ ਦੱਸ ਦਿੱਤੀਆਂ ਨੇ। ਸੋ ਬਸ ਅਖੀਰ ਦੇ ਵਿੱਚ ਇੱਕੋ ਇੱਕ ਬੇਨਤੀ, ਅੱਜ ਜਿਵੇਂ ਇਹ ਇਕੱਠ ਹੋਇਆ, ਕੁਝ ਜਗਰਾਉਂ ਵਾਲੇ ਨਹੀਂ ਆਏ, ਭਾਈ ਫਿਰ ਇਹ ਨਾ ਕਹੋ ਵੀ ਸਾਡੇ ਆਹ ਕੰਮ ਹੈ, ਸਾਡੇ ਆਹ ਦਿੱਕਤ ਹੈ, ਫਿਰ ਅਸੀਂ ਨਹੀਂ ਤੁਹਾਡੇ ਨਾਲ ਖੜਨਾ। ਮੇਰਾ ਕੋਰਾ ਜਵਾਬ ਹੈ। ਜਦ ਅੱਜ ਖੰਨਾ ਜੀ ਨੇ ਇੰਨੇ ਨਾਲ ਅਨਾਉਂਸ ਕੀਤਾ ਸੀ ਵੀ ਇੱਕ ਵੱਡਾ ਧਰਨਾ, ਤੁਸੀਂ ਕਿਉਂ ਨਹੀਂ ਆਏ? ਇਹ ਰਾਜਨੀਤਿਕ ਲੁਟੇਰੇ ਨੇ, ਲੁੱਟਦੇ ਨੇ, ਪੂਰੇ ਪੰਜਾਬ ਨੂੰ ਇਹਨਾਂ ਨੇ ਲੁੱਟ ਕੇ ਖਾ ਲਿਆ। ਆ ਹੁਣ 92 ਆਏ ਸੀ, ਇਹ ਵੀ ਉਹਨਾਂ ਵਰਗੇ ਚੋਰ ਨਿਕਲੇ, ਸਾਨੂੰ ਕਿਸੇ ਤੋਂ ਕੋਈ ਡਰ ਨਹੀਂ। ਬਸ ਇੰਨੀ ਬੇਨਤੀ ਹੈ, ਜਗਰਾਉਂ ਦਾ ਵਿਕਾਸ ਕਰੋ। ਜੇ ਤੁਸੀਂ ਆਪਦੀਆਂ ਕੁਰਸੀਆਂ ਬਚਾਉਣੀਆਂ ਨੇ, ਜਗਰਾਉਂ ਦਾ ਵਿਕਾਸ ਜ਼ਰੂਰੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਨੇ ਭੋਲੇ ਕੌਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਸਰੇ ਕੌਂਸਲਰ ਮੁਰਦਾਬਾਦ, ਮੁਰਦਾਬਾਦ।